ਚਤੁਰਵੇਦੀ ਨੂੰ ਆਪਣੀ ਚਤੁਰਾਈ ਮਹਿੰਗੀ ਪੈਂਦੀ ਨਜ਼ਰ ਆ ਰਹੀ ਹੈ। ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਲਈ ਕਹਿੰਦੇ ਪੁਲਿਸ ਚੰਡੀਗੜ੍ਹ ਦੇ ਗੇੜੇ ਮਾਰ ਰਹੀ ਹੈ। ਪੰਜਾਬ 'ਚ ਜ਼ਿਲ੍ਹਾ ਜ਼ਿਲ੍ਹਾ ਪੱਧਰ ਦੇ ਉੱਤੇ ਥਾਣਿਆਂ 'ਚ ਪਰਚੇ ਕੱਟੇ ਜਾ ਰਹੇ ਨੇ ਨਵਨੀਤ ਚਤੁਰਵੇਦੀ ਦੇ ਖਿਲਾਫ। ਪਰ ਮਾਮਲਾ ਇੱਥੇ ਤੱਕ ਨਹੀਂ ਰੁਕ ਰਿਹਾ। ਮਾਮਲਾ ਇਹ ਤੋਂ ਅੱਗੇ ਇਸ ਸਥਿਤੀ 'ਚ ਵਧਿਆ ਕਿ ਆਮ ਆਦਮੀ ਪਾਰਟੀ ਦੇ ਅੰਦਰ ਲੀਡਰ ਇੱਕ ਦੂਜੇ ਨੂੰ ਹੀ ਸ਼ੱਕੀ ਨਜ਼ਰੀਏ ਨਾਲ ਵੇਖਣ ਲੱਗੇ ਨੇ। ਜਿੱਥੇ ਐਮਐਲਏਆਂ ਨੂੰ ਇਸ ਕਾਰਗੁਜ਼ਾਰੀ ਦੇ ਉੱਤੇ ਕਿ ਸਾਡੇ ਨਾਮ ਕਿੱਥੋਂ ਆਏ, ਕਿਹਨੇ ਸਾਡੀਆਂ ਮੋਹਰਾਂ ਲਾਈਆਂ, ਕਿਹਨੇ ਸਾਡੇ ਦਸਤਖਤ ਕੀਤੇ, ਇਹਨੂੰ ਲੈ ਕੇ ਫਿਕਰ ਹੈ, ਇੱਕ ਚਿੰਤਾ ਹੈ ਕਿ ਹਾਈ ਕਮਾਂਡ ਕੀ ਸੋਚਦੀ ਹੋਊਗੀ, ਉੱਥੇ ਉਹਨਾਂ ਦੀਆਂ ਨਜ਼ਰਾਂ ਕਹਿੰਦੇ ਆਪਣੀ ਪਾਰਟੀ ਦੇ ਕੁਝ ਲੀਡਰਾਂ ਤੇ, ਕੁਝ ਦਿੱਲੀ ਵਾਲੇ, ਕੁਝ ਇੱਥੇ ਵਾਲੇ, ਉਹਨਾਂ ਤੇ ਵੀ ਟਿਕੀਆਂ ਕਿ ਕਿਤੇ ਇਹਨਾਂ ਵੱਲੋਂ ਤਾਂ ਨਹੀਂ ਕੋਈ ਖੇਡ ਹੈਗਾ। ਦੂਏ ਪਾਸੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਕਹਿੰਦੇ ਇਸ ਨਜ਼ਰੀਏ ਤੋਂ ਦੇਖਦੀ ਹੈ ਕਿ ਕਿਤੇ ਭਾਈ ਇਹ ਖੇਡ ਸਾਡਾ ਕੋਈ ਐਮਐਲਏ ਤਾਂ ਨਹੀਂ ਕਰੀ ਜਾਂਦਾ, ਕੋਈ ਉਹਨਾਂ ਦੀ ਅਗਵਾਈ ਤਾਂ ਨਹੀਂ ਕਰੀ ਜਾਂਦਾ, ਕੋਈ ਉਹਨਾਂ ਨੂੰ ਤਾਂ ਨਹੀਂ ਚਲਾਈ ਜਾਂਦਾ। ਇਸ ਲਈ ਇੱਕ ਦੂਜੇ ਨੂੰ ਸ਼ੱਕੀ ਵੀ ਦੇਖਦੇ ਆ। ਪਰ ਜਿਹੜੀ ਤਾਜ਼ਾ ਸਥਿਤੀ ਹੈ ਉਹ ਸਮਝਣ ਯੋਗ ਹੈ। ਉਸ ਨੂੰ ਜੇ ਗੌਰ ਕਰੋਗੇ ਤਾਂ ਕਾਫੀ ਤੱਥ ਸਾਹਮਣੇ ਆਉਂਦੇ ਆ। ਅੱਜ ਕਾਗਜ਼ ਚੈੱਕ ਕਰਨ ਦਾ ਦਿਨ ਸੀ ਰਾਜ ਸਭਾ ਦੇ ਲਈ। ਆਮ ਆਦਮੀ ਪਾਰਟੀ ਵੱਲੋਂ, ਸੱਤਾਧਾਰੀ ਧਿਰ ਵੱਲੋਂ ਰਜਿੰਦਰ ਗੁਪਤਾ ਨੂੰ ਉਮੀਦਵਾਰ ਵਜੋਂ ਉਤਾਰਿਆ ਗਿਆ। 20 ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਦੇ ਫਾਰਮ ਤੇ ਦਸਤਖਤ ਕੀਤੇ ਹੋਏ ਨੇ, ਮੋਹਰਾਂ ਲਾਈਆਂ ਹੋਈਆਂ ਨੇ। ਖੁਦ ਮੁੱਖ ਮੰਤਰੀ ਭਗਵੰਤ ਮਾਨ ਤੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਉਹ ਜਾ ਕੇ ਕਾਗਜ਼ ਦਾਖਲ ਕਰਾ ਕੇ ਆਏ ਸੀ। ਨਾਲ ਕਵਰਿੰਗ ਕੈਂਡੀਡੇਟ ਵਜੋਂ ਰਜਿੰਦਰ ਗੁਪਤਾ ਦੀ ਧਰਮ ਪਤਨੀ ਦੇ ਵੀ ਕਾਗਜ਼ ਦਾਖਲ ਨੇ। ਹਾਂ, ਇਸ ਤੋਂ ਇਲਾਵਾ ਤਿੰਨ ਉਮੀਦਵਾਰ ਸੀਗੇ ਜਿਨ੍ਹਾਂ ਦਾ ਜ਼ਿਕਰ ਆਪਾਂ ਪਿਛਲੇ ਦਿਨਾਂ ਤੋਂ ਕਰਦੇ ਆ ਰਹੇ ਹਾਂ। ਸਭ ਤੋਂ ਵੱਧ ਚਰਚਿਤ ਨਵਨੀਤ ਚਤੁਰਵੇਦੀ ਜਿਹੜਾ ਜੈਪੁਰ ਰਾਜਸਥਾਨ ਤੋਂ ਆਉਂਦਾ, ਪ੍ਰਭਾਕਰ ਦਾਦਾ ਜਿਹੜਾ ਮਹਾਰਾਸ਼ਟਰ ਤੋਂ ਆਉਂਦਾ, ਕਾਂਤੀ ਨਾਂ ਦਾ ਜਿਹੜਾ ਹੈਦਰਾਬਾਦ ਤੇਲੰਗਾਨਾ ਤੋਂ ਆਉਂਦਾ। ਇਹ ਤਿੰਨ ਉਮੀਦਵਾਰ ਸੀ। ਅੱਜ ਇਹਨਾਂ ਤਿੰਨਾਂ ਉਮੀਦਵਾਰਾਂ ਦੇ ਕਾਗਜ਼ ਤਾਂ ਹੋ ਗਏ ਰੱਦ। ਕਾਂਤੀ ਤੇ ਪ੍ਰਭਾਕਰ ਦਾਦਾ ਕੋਲ ਕਹਿੰਦੇ ਨੰਬਰ ਹੀ ਨਹੀਂ ਸੀਗੇ ਜਿਨ੍ਹਾਂ ਰਾਹੀਂ ਉਹ ਮੈਦਾਨ 'ਚ ਟਿਕ ਸਕਦੇ, ਇਸ ਲਈ ਉਹਨਾਂ ਦੇ ਕਾਗਜ਼ ਤਾਂ ਹੋ ਗਏ ਰੱਦ। ਪਰ ਨਵਨੀਤ ਚਤੁਰਵੇਦੀ ਉਹ ਬੰਦਾ ਹੈ ਜਿਹੜਾ 6 ਅਕਤੂਬਰ ਨੂੰ ਕਾਗਜ਼ ਦਾਖਲ ਕਰਕੇ ਜਾਂਦਾ ਸਭ ਤੋਂ ਪਹਿਲਾਂ, ਤੇ ਜਦੋਂ ਕਾਗਜ਼ ਦਾਖਲ ਕਰਨ ਦੇ ਲਈ ਉਹ ਆਉਂਦਾ ਹੈ ਤਾਂ ਉਹਦੇ ਫਾਰਮ ਦੇ ਉੱਤੇ 10 ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਮ ਹੁੰਦੇ ਨੇ, ਦਸਤਖਤ ਨਹੀਂ। ਜਿਸ ਨੂੰ ਲੈ ਕੇ ਉਸ ਨੂੰ ਮੌਕੇ ਤੇ ਇਤਲਾਹ ਦੇ ਦਿੱਤੀ ਜਾਂਦੀ ਹੈ ਕਿ ਭਾਈ ਤੇਰੇ ਕਾਗਜ਼ ਵੀ ਟਿਕਣੇ ਨਹੀਂ ਗਏ, ਕਿ ਤੂੰ ਨਾਂ ਲਿਖੀ ਫਿਰਦਾ ਹੈ, ਜੇ ਇਹਨਾਂ ਦੀ ਸਹਿਮਤੀ ਹੈ ਤਾਂ ਇਹਨਾਂ ਦੇ ਮੋਹਰ ਦਸਤਖਤ ਕਿੱਥੇ ਹੈ? ਉਹ ਕਹਿੰਦਾ ਮੇਰੇ ਕੋਲ ਤਾਂ ਬਹੁਤ ਦਾ ਸਮਰਥਨ ਹੈ, ਕੋਈ ਗੱਲ ਨਹੀਂ, ਤੁਸੀਂ ਇਹ ਕਾਗਜ਼ ਰੱਖ ਲਓ, ਜੇ ਰੱਦ ਹੁੰਦੇ ਇਹਨਾਂ ਨੂੰ ਰੱਦ ਕਰ ਲਿਓ, ਮੈਨੂੰ ਇੱਕ ਫਾਰਮ ਹੋਰ ਦੇ ਦਿਓ। ਕਹਿੰਦੇ ਉਹ ਨਾਮਜ਼ਦਗੀ ਪੱਤਰਾਂ ਦਾ ਇੱਕ ਸੈੱਟ ਹੋਰ ਲੈ ਕੇ ਚਲਾ ਗਿਆ।
ਉਸ ਸਮੇਂ ਤਾਂ ਕਈਆਂ ਨੂੰ ਲੱਗਿਆ ਹੋਊਗਾ ਕਿ ਕੀ ਇਹ ਹਾਸੀ ਖੇਲੀ ਕਰੀ ਜਾਂਦਾ। ਪਰ ਕੱਲ ਜਦੋਂ ਆਖਰੀ ਦਿਨ ਸੀ, 5 ਵਜੇ ਤੱਕ ਦਾ ਸਮਾਂ ਸੀ, ਤਾਂ ਦਿਨ ਢਲਦਿਆਂ ਢਲਦਿਆਂ ਤੱਕ ਉਹ ਆ ਕੇ ਆਪਣਾ ਨਵਾਂ ਸੈੱਟ ਫੜਾ ਗਿਆ। ਹੁਣ ਨਵੇਂ ਸੈੱਟ ਦੇ ਉੱਤੇ ਨਵੇਂ ਆਮ ਆਦਮੀ ਪਾਰਟੀ ਦੇ, ਮਤਲਬ ਜਿਹੜੇ ਪਹਿਲੇ 10 ਲਿਖੇ ਸੀ ਉਹਨਾਂ ਦੇ ਨਾਮ ਨਹੀਂ ਸੀ, ਹੋਰ ਨਵੇਂ 10 ਦੇ ਨਾਮ ਸੀ। ਉਹਨਾਂ ਦੇ ਨਾਮ ਵੀ ਸੀ, ਉਹਨਾਂ ਦੇ ਦਸਤਖਤ ਵੀ ਸੀ, ਉਹਨਾਂ ਦੀਆਂ ਮੋਹਰਾਂ ਵੀ ਸੀ। ਤੇ ਫੇਰ ਕਹਿੰਦੇ ਜੀ ਵਿਧਾਨ ਸਭਾ ਦੇ ਸੈਕਟਰੀ ਸਾਹਿਬ ਤੇ ਉਹਨਾਂ ਦੀ ਟੀਮ ਨੇ ਕਾਗਜ਼ ਲੈ ਕੇ ਰੱਖ ਲਏ ਵੀ ਠੀਕ ਹੈ ਜੀ, ਹੁਣ ਤਾਂ ਤੁਸੀਂ ਤਾਂ ਆਪਣੇ ਵੱਲੋਂ ਕਰਕੇ ਗਏ ਹੋ ਕਾਰਵਾਈ। ਪਰ ਜਦੋਂ ਉਹਦੀ ਪੜਚੋਲ ਕੀਤੀ ਗਈ, ਉਹਨਾਂ ਦੇ ਨਾਮਾਂ ਦੇ, ਐਮਐਲਏ ਦੇ ਨਾਮ ਸਾਹਮਣੇ ਆਏ, ਉਹਨਾਂ ਦੇ ਬੂਹੇ ਖੜਕਾਏ ਗਏ, ਪੁੱਛਿਆ ਗਿਆ, ਤਾਂ ਇੱਕ ਕੀ ਸਾਰੇ ਦੇ ਸਾਰੇ ਐਮਐਲਏ ਮੁੱਕਰਦੇ ਨਜ਼ਰ ਆਏ ਕਿ ਨਾ ਅਸੀਂ ਕਿਸੇ ਨੂੰ ਫਸਟ ਕੀਤਾ, ਨਾ ਸੈਕੰਡ ਕੀਤਾ, ਨਾ ਅਸੀਂ ਕਿਸੇ ਨੂੰ ਸਹਿਮਤੀ ਪ੍ਰਗਟਾਈ, ਨਾ ਕਿਤੇ ਮੋਹਰ ਲਾਈ, ਨਾ ਕਿਤੇ ਦਸਤਖਤ ਕੀਤੇ, ਸਾਡਾ ਕਿੱਥੋਂ। ਵੈਸੇ ਰੌਲਾ ਇਸ ਗੱਲ ਦਾ ਵੀ ਪੈਣ ਲੱਗ ਪਿਆ ਕਿ ਜੀ ਨਵਨੀਤ ਚਤੁਰਵੇਦੀ ਇਹ ਚਤੁਰਾਈ ਕਰ ਗਿਆ ਜੀ, ਕਹਿੰਦੇ ਇਹ ਜੀ ਕਹਿੰਦੇ ਆਮ ਆਦਮੀ ਪਾਰਟੀ ਦੇ ਐਮਐਲਏ ਕੋਲ ਪਹੁੰਚ ਗਿਆ ਜੀ, ਉਹਨਾਂ ਨੂੰ ਕਹਿੰਦਾ ਜੀ ਕਿ ਜੀ ਮੈਨੂੰ ਦਿੱਲੀ ਵਾਲਿਆਂ ਨੇ ਭੇਜਿਆ ਜੀ, ਆ ਤੁਹਾਡੇ ਦਸਤਖਤ ਤੇ ਮੋਹਰਾਂ ਮੰਗੀਆਂ ਨੇ ਜੀ, ਇਹ ਜ਼ਰੂਰੀ ਹੈ ਜੀ, ਉਹਨਾਂ ਦਾ ਹੁਕਮ ਹੈ ਜੀ ਫਲਾਣੇ ਦਾ ਢਿਮਕੇ ਦਾ, ਕਹਿੰਦੇ ਜੀ ਕਰਾ ਕੇ ਲੈ ਗਿਆ ਕਈਆਂ ਤੋਂ, ਕਈਆਂ ਦੇ ਕਹਿੰਦੇ ਅਸਲੀ, ਕਈਆਂ ਦੇ ਜਾਅਲੀ। ਇਹ ਵੀ ਗੱਲ ਤੁਰੀ। ਪਰ ਇੱਕ ਵਾਢੇ ਤੋਂ ਜਿਨ੍ਹਾਂ ਦੇ ਪਹਿਲਾ ਨਾਮ ਸੀ ਉਹ ਵੀ ਮੁੱਕਰੇ ਨੇ ਤੇ ਜਿਨ੍ਹਾਂ ਦੇ ਹੁਣ ਨਾਮ ਨੇ ਐਮਐਲਏ ਦੇ ਉਹ ਵੀ ਮੁੱਕਰੇ ਨੇ। ਚਲੋ ਮੈਂ ਤੁਹਾਡੇ ਦੁਬਾਰਾ ਧਿਆਨ ਚ ਲਿਆ ਦਿੰਦਾ, ਵੈਸੇ ਮੈਂ ਕੱਲ ਉਹ ਨਾਮ ਤੁਹਾਡੇ ਸਾਹਮਣੇ ਰੱਖੇ ਵੀ ਸੀ। ਜਦੋਂ 6 ਤਰੀਕ ਨੂੰ ਕਾਗਜ਼ ਦਾਖਲ ਕਰਾ ਕੇ ਜਾਂਦਾ ਨਵਨੀਤ ਚਤੁਰਵੇਦੀ, ਤਦ ਉਹਨੇ ਜਿਨ੍ਹਾਂ ਐਮਐਲਏ ਦੇ ਨਾਂ ਲਿਖੇ ਸੀ ਉਹਨਾਂ 'ਚ ਰਜਨੀਸ਼ ਦਹੀਆ, ਨਰੇਸ਼ ਕਟਾਰੀਆ, ਸੁਖਵੀਰ ਸਿੰਘ ਮਾਈਸਰਖਾਨਾ, ਰਣਵੀਰ ਭੁੱਲਰ, ਗੁਰਲਾਲ ਘਨੌਰ, ਅਮੋਲਕ ਸਿੰਘ, ਮਨਜੀਤ ਸਿੰਘ ਬਿਲਾਸਪੁਰ, ਕੁਲਵੰਤ ਸਿੰਘ ਪੰਡੋਰੀ, ਗੁਰਪ੍ਰੀਤ ਸਿੰਘ ਬਣਾਵਾਲੀ, ਕੁਲਵੰਤ ਸਿੰਘ ਬਾਜੀਗਰ। ਤਦ ਇਹਨਾਂ 10 ਦੇ ਨਾਂ ਸੀ। ਹੁਣ ਜਦੋਂ ਲੰਘੇ ਕੱਲ ਸ਼ਾਮ ਨੂੰ ਨਵਾਂ ਸੈੱਟ ਦੇ ਕੇ ਗਿਆ, ਜਿਹਦੇ ਵਿੱਚ ਐਮਐਲਏਆਂ ਦੇ ਦਸਤਖਤ ਤੇ ਮੋਹਰਾਂ ਵੀ ਲਾ ਕੇ ਦੇ ਕੇ ਗਿਆ, ਤਦ ਇਹਨਾਂ 10 ਚੋਂ ਇੱਕ ਵੀ ਨਾਮ ਨਹੀਂ ਸੀ। ਜਦੋਂ ਕਿ ਇਹਨਾਂ 10 ਚੋਂ 2-3 ਨਾਮ ਉਹ ਨੇ ਜਿਨ੍ਹਾਂ ਨੇ ਰਜਿੰਦਰ ਗੁਪਤਾ ਨੂੰ ਵੀ ਦਸਤਖਤ ਕੀਤੇ ਨੇ, ਉਹਦੀ ਉਮੀਦਵਾਰੀ ਦੇ ਵਿੱਚ ਵੀ ਹਾਮੀ ਭਰੀ ਹੈ। ਹੁਣ ਜਿਹੜੇ ਉਹ ਨਵਾਂ ਸੈੱਟ ਦੇ ਕੇ ਗਿਆ ਨਵਨੀਤ ਚਤੁਰਵੇਦੀ, ਉਹਦੇ ਵਿੱਚ ਜਿਹੜੇ ਨਾਮ ਸੀ ਉਹ ਇਸ ਨਾਮਾਂ ਤੋਂ ਬਿਲਕੁਲ ਵੱਖਰੇ ਸੀ ਤੇ ਇਹਦੇ ਵਿੱਚ ਵੀ 2-3 ਨਾਮ ਉਹ ਸੀ ਜਿਨ੍ਹਾਂ ਨੇ ਰਜਿੰਦਰ ਗੁਪਤਾ ਨੂੰ ਵੀ ਪਹਿਲ ਕਦਮੀ ਦੇ ਵਿੱਚ ਉਹਦੇ ਫਾਰਮਾਂ ਦੇ ਉੱਤੇ ਦਸਤਖਤ ਕੀਤੇ। ਹੁਣ ਜਿਹੜੇ ਨਵੇਂ ਨਾਮ ਸਾਹਮਣੇ ਆਏ ਉਹਨਾਂ 'ਚ ਗੁਰਦੇਵ ਸਿੰਘ ਦੇਵਮਾਨ ਨਾਭੇ ਵਾਲਾ, ਫਿਰ ਰੋਪੜ ਤੋਂ ਦਿਨੇਸ਼ ਚੱਢਾ, ਫਿਰ ਲੁਧਿਆਣਾ ਤੋਂ ਅਸ਼ੋਕ ਪ੍ਰਾਸ਼ਰ ਪੱਪੀ, ਫਿਰ ਜਲੰਧਰ ਤੋਂ ਰਮਨ ਅਰੋੜਾ, ਫਿਰ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ, ਫਿਰ ਜਸਵੀਰ ਸਿੰਘ ਸੰਧੂ, ਫਿਰ ਦਵਿੰਦਰ ਸਿੰਘ ਲਾਡੀ ਧੌਂਸ ਹੈ, ਫਿਰ ਵਿਜੇ ਸਿੰਗਲਾ, ਫਿਰ ਫੌਜਾ ਸਿੰਘ ਸਰਾਰੀ, ਮਦਨ ਲਾਲ ਬੱਗਾ। ਹੁਣ ਇਹਨਾਂ ਚੋਂ ਕਈ ਨਾਮ ਉਹ ਨੇ ਜਿਨ੍ਹਾਂ ਦੀ ਤਣਾ ਤਣੀ ਚੱਲਦੀ ਆ ਸਰਕਾਰ 'ਚ ਵੀ, ਹਾਈ ਕਮਾਂਡ ਨਾਲ ਵੀ, ਚਾਹੇ ਦੇਵ ਮਾਨ ਦਾ ਵੀ ਕਈ ਵਾਰ ਕੋਈ ਨਾ ਕੋਈ ਪਹਿਲੂ ਆ ਜਾਂਦਾ ਹੈ, ਜਦੋਂ ਕਿ ਦਿਨੇਸ਼ ਚੱਢਾ ਬਹੁਤ ਸਮੂਥ ਚੱਲ ਰਹੇ ਨੇ, ਹੈ ਨਾ, ਹਲਕੇ 'ਚ ਵੀ ਤੇ ਹਾਈ ਕਮਾਂਡ ਨਾਲ ਵੀ। ਇੱਧਰ ਅਸ਼ੋਕ ਪਰਾਸ਼ਰ ਪੱਪੀ ਹੈ, ਉਹਦੇ ਮਾਮਲੇ ਦੇ ਵਿੱਚ ਵੀ ਇਹ ਪਹਿਲਕਦਮੀ ਹੈਗੀ ਹੈ ਕਿ ਬਈ ਪੱਪੀ ਦਾ ਕੋਈ ਨਾ ਕੋਈ ਵਿਗਾੜ ਪੈ ਰਿਹਾ, ਕਦੇ ਉਹ ਉਦਘਾਟਨੀ ਬੋਰਡ ਭੰਨ ਦਿੰਦਾ, ਕਦੇ ਕੁਛ ਕਰਦਾ, ਇਸ ਲਈ ਉਹਦਾ ਵੀ ਪਹਿਲੂ ਹੈਗਾ। ਰਮਨ ਅਰੋੜਾ ਤਾਂ ਅੰਦਰ ਤੱਕ ਵੀ ਜਾਇਆ, ਉਹਦੇ ਪਰ ਇੱਕ ਦੋ ਮਾਮਲੇ ਵੀ ਆ ਲਏ। ਕੁੰਵਰ ਵਿਜੇ ਪ੍ਰਤਾਪ ਵੀ ਪਾਰਟੀ ਦੇ ਨਾਲ 36 ਦਾ ਅੰਕੜਾ ਹੈ, ਹੈ ਨਾ। ਇਸੇ ਤਰ੍ਹਾਂ ਵਿਜੇ ਸਿੰਗਲਾ ਦਾ ਸ਼ੁਰੂ 'ਚ ਪੇਚ ਫਸ ਗਿਆ ਸੀ, ਫੌਜਾ ਸਿੰਘ ਸਰਾਰੀ ਨੂੰ ਮੰਤਰੀ ਅਹੁਦੇ ਤੋਂ ਹਟਾਇਆ। ਸੋ ਇਹ 'ਚ ਉਹ ਨਾਮ ਹੈਗੇ ਨੇ, ਉਹਨੇ ਨਾਮ ਬੜੇ ਸੋਚ ਸਮਝ ਕੇ ਚੁਣੇ ਨੇ। ਕਿਹਨੇ ਦੱਸੇ ਨਾਮ? ਕਿਹਨੇ ਨਾਮਾਂ ਦੀ ਉਹਦੇ ਕੋਲ ਸੂਚੀ ਸੌਂਪੀ? ਕਿਹਨੇ ਉਹਨੂੰ ਸਲਾਹ ਦਿੱਤੀ? ਕੌਣ ਉਹਦੇ ਪਿੱਛੇ ਹੈ? ਇਹ ਸਵਾਲ ਵੀ ਵੱਡਾ ਹੁੰਦਾ ਗਿਆ। ਪਰ ਅੱਜ ਹੁਣ ਜਦੋਂ ਐਮਐਲਏ ਨੇ ਦੱਸਤਾ ਜੀ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ, ਸਾਡੇ ਨਾਮ ਨਹੀਂ ਅਸੀਂ ਸਹਿਮਤ ਪ੍ਰਗਟਾਏ, ਅਸੀਂ ਮੋਹਰ ਨਹੀਂ ਲਾਈ, ਅਸੀਂ ਦਸਤਖਤ ਨਹੀਂ ਕੀਤੇ, ਤਦ ਕਹਿੰਦੇ ਜੀ ਅੱਜ ਉਹਦੇ ਕਾਗਜ਼ ਵੀ ਰੱਦ ਕਰ ਦਿੱਤੇ ਗਏ। ਉਹ ਮਹਾਰਾਸ਼ਟਰ ਵਾਲੇ ਦਾ ਵੀ, ਤੇਲੰਗਾਨਾ ਵਾਲੇ ਦਾ ਵੀ ਤੇ ਇਹ ਜੈਪੁਰ ਵਾਲੇ ਦਾ ਵੀ, ਇਹਦੇ ਕਾਗਜ਼ ਵੀ ਰੱਦ ਹੋ ਗਏ। ਹੁਣ ਕਾਗਜ਼ ਬਚੇ ਨੇ ਇਕੱਲੇ ਰਜਿੰਦਰ ਗੁਪਤਾ ਦੇ, ਜਿਹਦਾ ਰਾਜ ਸਭਾ ਮੈਂਬਰ ਬਣਨਾ ਤੈਅ ਆ ਕਿ ਅਗਲੇ ਕੋਲ ਗਿਣਤੀ ਮਿਣਤੀ ਪੂਰੀ ਆ। ਹਾਂ, ਉਹਨਾਂ ਦੀ ਪਤਨੀ ਦੇ ਵੀ ਕਾਗਜ਼ ਦਰੁਸਤ ਪਾਏ ਗਏ ਨੇ, ਪਰ ਉਹ ਕੱਲ੍ਹ ਨੂੰ ਕਾਗਜ਼ ਵਾਪਸ ਲੈ ਲੈਣਗੇ ਕਿ ਵੀ ਠੀਕ ਹੈ ਜੀ, ਜਦੋਂ ਕਾਗਜ਼ ਵਾਪਸੀ ਹੋ ਗਈ ਤਾਂ ਇਕੱਲੇ ਰਜਿੰਦਰ ਗੁਪਤਾ ਤੇ ਉਹਨਾਂ ਦੇ 24 ਨੂੰ ਬਣਨਾ ਤੈਅ ਹੈ ਜੀ। ਹੁਣ ਕੋਈ ਵੋਟਾਂ ਦੀ ਸਥਿਤੀ ਤਾਂ ਨਹੀਂ ਰਹੀ, ਕਿਉਂਕਿ ਵਿਰੋਧੀ ਧਿਰ ਨੇ ਤਾਂ ਕੋਈ ਉਮੀਦਵਾਰ ਖੜ੍ਹਾ ਨਹੀਂ ਕੀਤਾ, ਤੇ ਜੇ ਇਹਦੇ ਸਮਰਥਨ ਹੁੰਦਾ ਕਿਸੇ ਵਿਰੋਧੀ ਧਿਰ ਦੇ ਐਮਐਲਏ ਦਾ ਵੀ ਨਾਂ ਹੁੰਦਾ। ਪਰ ਨਵਨੀਤ ਚਤੁਰਵੇਦੀ ਕਹਿੰਦਾ ਕਿ ਵੀ ਮੈਂ ਤਾਂ ਜਾਊਂਗਾ ਹਾਈ ਕੋਰਟ, ਮੈਂ ਕਰੂੰਗਾ ਇਹਨਾਂ ਦੇ ਖਿਲਾਫ ਕੇਸ। ਉਧਰ ਦੂਏ ਪਾਸੇ ਜ਼ਿਲ੍ਹਾ ਪੱਧਰ ਤੇ ਐਮਐਲਏ ਨੇ ਕਰਾਤੀ ਐਫਆਈਆਰ, ਤੇ ਰੋਪੜ ਦੀ ਇੱਕ ਦੋ ਥਾਵਾਂ ਦੀ ਪੁਲਿਸ ਕਹਿੰਦੇ ਨਵਨੀਤ ਚਤੁਰਵੇਦੀ ਨੂੰ ਲੱਭਦਿਆਂ ਲੱਭਦਿਆਂ ਚੰਡੀਗੜ੍ਹ ਵੀ ਆ ਗਈ। ਹੁਣ ਪਤਾ ਨਹੀਂ ਚੰਡੀਗੜ੍ਹ ਹੀ ਫੇਰੀ ਮਾਰ ਕੇ ਮੁੜ ਜਾਣਗੇ ਕਿ ਜੈਪੁਰ ਤੱਕ ਉਹਦੇ ਟਿਕਾਣਿਆਂ ਤੱਕ ਵੀ ਜਾਣਗੇ। ਹੁਣ ਇਹਦੇ ਵਿਚਾਲੇ ਸ਼ੰਕੇ ਸ਼ੋਬੇ ਇਹ ਖੜ੍ਹੇ ਨੇ ਕਿ ਕੀ ਇਹ ਕਿਸੇ ਦੀ ਸ਼ਰਾਰਤ ਸੀ? ਬਾਹਰੋਂ ਹੀ ਕਿਉਂ ਆਏ ਤਿੰਨ ਉਮੀਦਵਾਰ? ਕੋਈ ਸਥਾਨਕ ਉਮੀਦਵਾਰ ਵੀ ਭਰ ਸਕਦਾ ਸੀ, ਕੋਈ ਵਿਰੋਧੀ ਧਿਰ ਵੀ ਆਪਣਾ ਸਾਂਝਾ ਉਮੀਦਵਾਰ ਖੜ੍ਹਾ ਕਰ ਸਕਦੀ ਸੀ। ਇਹ ਤਿੰਨ ਬੰਦੇ ਬਾਹਰੋਂ ਹੀ ਕਿਉਂ ਆਏ? ਕੌਣ ਲੈ ਕੇ ਆਇਆ ਇਹਨਾਂ ਨੂੰ? ਕਹਿੰਦੇ ਜੀ ਵਿਰੋਧੀ ਧਿਰ ਕਾਂਗਰਸ ਹੈ ਜਾਂ ਕੇਂਦਰ ਦੇ ਵਿੱਚ ਬੀਜੇਪੀ ਹੈ। ਆਮ ਆਦਮੀ ਪਾਰਟੀ ਦੇ ਕੁਝ ਲੀਡਰ ਵਰਕਰ ਇਹਨਾਂ ਦੀ ਗੱਲ ਕਰਦੇ ਨੇ, ਕੁਝ ਕਹਿੰਦੇ ਹੋ ਸਕਦਾ ਵੀ ਬੀਜੇਪੀ ਪੰਜਾਬ ਦੇ ਵਿੱਚ, ਹੈ ਨਾ, ਸ਼ਰਾਰਤਾਂ ਕਰਾ ਰਹੀ ਹੋਵੇ, ਜਦੋਂ ਕਿ ਕਹਿੰਦੇ ਅੰਦਰੋਂ ਹੀ ਫਿਰ ਜਵਾਬ ਮਿਲਦਾ ਪਾਰਟੀ 'ਚ ਕਿ ਐਂ ਨਹੀਂ ਬਾਈ, ਉਹਨਾਂ ਕੋਲ ਪੈਸਾ, ਮਸਲ ਪਾਵਰ, ਮਨੀ ਪਾਵਰ ਸਾਡੇ ਨਾਲੋਂ ਵੱਧ ਹੈ, ਜੇ ਉਹ ਇਹੋ ਜਿਹੀ ਕੋਈ ਸ਼ਰਾਰਤ ਕਰਨਗੇ ਫਿਰ ਤਾਂ ਉਹ ਐਮਐਲਏ ਨੂੰ ਨਾਲ ਹੀ ਲੈ ਕੇ ਜਾਣਗੇ, 10 ਤਾਂ ਕਾਗਜ਼ ਦਾਖਲ ਕਰਾਉਣ ਜਾਣਗੇ ਫਿਰ ਤਾਂ ਕਹਿੰਦੇ ਉਹ ਇੱਥੋਂ ਤੱਕ ਵੀ ਗੱਲ ਹੁੰਦੀ ਆ। ਜੇ ਹੁਣ ਉਹਨਾਂ ਦੀ ਸ਼ਰਾਰਤ ਨਹੀਂ, ਕੀ ਉਹਨਾਂ ਦੇ ਸਿਰ ਜਾਂ ਕਿਸੇ ਹੋਰ ਪਾਰਟੀ ਦੇ ਸਿਰ ਕੋਈ ਠਿੱਕਰਾ ਭੰਨਣ ਦੀ ਕਵਾਇਦ ਹੈ? ਕੀ ਇਹ ਦੱਸਣ ਲਈ ਦੇਖੋ ਜੀ ਬਾਹਰੀਆਂ ਨੂੰ ਲਿਆ ਕੇ ਜੀ ਉਰੇ ਦਖਲ ਕਰਾਈ ਜਾ ਰਹੀ ਹੈ, ਇਸ ਲਈ ਆਮ ਆਦਮੀ ਪਾਰਟੀ ਆਪਣਾ ਬਾਹਰੀ ਦਾ ਦਾਗ ਐਦਾਂ ਧੋਣਾ ਚਾਹੁੰਦੀ ਹੈ?
ਜਾਂ ਪੰਜਾਬ ਦੇ ਮੂਹਰੇ ਜਿਹੜੇ ਮਸਲੇ ਖੜ੍ਹੇ ਸੀ, ਖਾਸ ਕਰਕੇ ਉਸ ਦਿਨ ਜਦੋਂ ਰਜਿੰਦਰ ਗੁਪਤਾ ਨੂੰ ਉਮੀਦਵਾਰ ਬਣਾਇਆ ਤਦ ਜਿਹੜਾ ਵਿਰੋਧ ਖੜ੍ਹਾ ਹੋ ਰਿਹਾ ਸੀ, ਉਸ ਵਿਰੋਧ ਨੂੰ ਇਸ ਤਰੀਕੇ ਨਾਲ ਮੱਠਾ ਕਰ ਦਿੱਤਾ ਗਿਆ, ਇਸ ਤਰੀਕੇ ਨਾਲ ਖਤਮ ਕਰ ਦਿੱਤਾ ਗਿਆ, ਖਾਰਜ ਕਰ ਦਿੱਤਾ ਗਿਆ ਕਿ ਆਹ ਚੱਕੋ ਜੀ, ਮੁੱਦਾ ਤਾਂ ਇਹ ਬਣ ਗਿਆ, ਕਿੱਥੋਂ ਆ ਗਏ ਜੀ, ਕਿਵੇਂ ਆ ਗਏ ਜੀ, ਕਿਹਨੇ ਕਾਗਜ਼ ਭਰਾਤੇ ਜੀ? ਕੀ ਇਸ ਤਰ੍ਹਾਂ ਦੀ ਕੋਈ ਸਿਆਸੀ ਖੇਡ ਹੋਈ ਹੈ? ਪਰ ਇਹ ਬਹੁਤ, ਜੇਕਰ ਪਾਰਟੀ ਦੇ ਅੰਦਰੋਂ ਜਾਂ ਪਾਰਟੀ ਦੇ ਬਾਹਰੋਂ ਜਿੱਥੋਂ ਵੀ ਇਹ ਹਰਕਤ ਹੋਈ ਹੈ, ਜੇਕਰ ਐਮਐਲਏ ਇਹਦੇ ਵਿੱਚ ਸਹਿਮਤ ਨਹੀਂ ਹੈਗੇ ਤਾਂ ਇਹ ਬਹੁਤ ਘਟੀਆ ਹਰਕਤ ਹੈ। ਪਰ ਜਦੋਂ ਪਹਿਲਾ ਸੈੱਟ ਆਇਆ ਤਦ ਤੇ ਹੁਣ ਦੂਜਾ ਸੈੱਟ ਆਇਆ ਤਦ, ਕੀ ਕਵਾਇਦ ਕਾਗਜ਼ ਰੱਦ ਕਰਨ ਤੱਕ ਰੁਕ ਜਾਏਗੀ? ਅਗਲਾ ਤਾਂ ਕਹਿੰਦਾ ਮੈਂ ਜਾਊਂਗਾ ਹਾਈ ਕੋਰਟ। ਇੱਥੇ FIR ਕਰਾ ਲਈਆਂ ਐਮਐਲਏ ਨੇ ਆਪਣੇ ਪੱਧਰ ਤੇ, ਪਰ ਪਾਰਟੀ ਦਾ, ਸਰਕਾਰ ਦਾ ਬਿਆਨ ਕਿੱਥੇ ਆ? ਸਰਕਾਰ ਇਹਦੇ ਮਸਲੇ ਤੇ ਪਹਿਲ ਕਦਮੀ ਕਿੱਥੇ ਕਰ ਰਹੀ ਆ? ਸਰਕਾਰ ਇਸ ਨੁਕਤੇ ਨੂੰ ਛੂਹਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੀ ਕਿ ਕਿਵੇਂ ਹੋ ਗਿਆ? ਤੇ ਇਸ ਨੂੰ ਆਉਂਦੇ ਸਮੇਂ ਦੇ ਵਿੱਚ ਕਈ ਪਹਿਲੂਆਂ ਤੋਂ ਦੇਖਿਆ ਜਾ ਰਿਹਾ ਹੈ ਕਿ ਪਾਰਟੀ ਦੇ ਅੰਦਰ ਇੱਕ ਦੂਏ ਪ੍ਰਤੀ ਜਿਹੜੇ ਸ਼ੰਕੇ ਸ਼ੋਬੇ ਵੱਧ ਰਹੇ ਨੇ, ਜਿਹੜਾ ਤਣਾਅ ਵੱਧ ਰਿਹਾ ਹੈ, ਇਹ ਉਹਦਾ ਵੀ ਪ੍ਰਗਟਾਵਾ ਹੈ। ਸੋ ਇਸ ਲਈ ਜਿਨ੍ਹਾਂ ਦੇ ਨਾਮ ਨੇ ਉਹ ਆਪਣੀ ਹੀ ਲੀਡਰਸ਼ਿਪ ਕੰਨੀ ਸ਼ੱਕ ਨਾਲ ਦੇਖਦੇ ਨੇ ਕਿ ਸਾਡੇ ਨਾਮਾਂ ਦੀ ਕਿਤੇ ਸ਼ਰਾਰਤਨ ਵਰਤੋਂ ਕਰਕੇ ਕੱਲ੍ਹ ਨੂੰ ਟਿਕਟਾਂ ਦੇਣ ਸਮੇਂ ਕਿਹਾ ਜਾਵੇ, ਕਿਉਂਕਿ ਇਹਨਾਂ ਚੋਂ ਬਹੁਤਿਆਂ ਦੀ ਟਿਕਟ ਕੱਟੀ ਜਾਣੀ ਆ। ਇਹ 20 ਚੋਂ ਹੀ ਕੀ ਕਿਹਾ ਜਾਵੇ, ਦੇਖੋ ਜੀ ਤੁਸੀਂ ਤਾਂ ਪੰਗਾ ਪਾ ਲਿਆ ਸੀ, ਅਸੀਂ ਇਸ ਸਮੇਂ ਬੋਲੇ ਨਹੀਂ, ਹੁਣ ਜਾਓ। ਜਾਂ ਫਿਰ ਐਮਐਲਏ ਨੂੰ ਹੀ ਲੱਗਦਾ ਕਿ ਨਹੀਂ, ਇਹ ਸ਼ਰਾਰਤ ਸਾਡੀ ਲੀਡਰਸ਼ਿਪ ਨੇ ਕੀਤੀ ਆ ਸਾਨੂੰ ਫਸਾਉਣ ਲਈ, ਤੇ ਲੀਡਰਸ਼ਿਪ ਨੂੰ ਲੱਗਦਾ ਨਹੀਂ, ਐਮਐਲਏ ਕਿਸੇ ਦੀ ਸ਼ਹਿ ਚ ਆ ਗਏ ਨੇ, ਕਿਸੇ ਚ ਆ ਗਏ ਨੇ। ਸੋ ਸ਼ੰਕੇ ਸ਼ੋਬੇ ਤਾਂ ਹੋਰ ਵੱਧ ਗਏ ਨੇ ਜਨਾਬ, ਕਾਫੀ ਗਹਿਰੇ ਹੋ ਗਏ ਨੇ, ਪਰ ਇਹਦੇ ਨਾਲ ਪੰਜਾਬ ਦੇ ਮੁੱਖ ਮੁੱਦੇ ਵੀ ਪਿੱਛੇ ਹੋਏ ਨੇ, ਧਿਆਨ ਇੱਧਰ ਵੀ ਕੇਂਦਰਿਤ ਹੋਇਆ, ਇਹ ਵੀ ਪਹਿਲੂ ਵਾਚਣਯੋਗ ਹੈਗਾ।